ਐਮਰਜੈਂਸੀ ਫਿਲਮ ਨੂੰ ਲੈ ਕੇ ਵਿਵਾਦ ਜਿੱਥੇ ਆਲਰੇਡੀ ਭਖਦਾ ਪਿਆ, ਉੱਥੇ ਦੂਜੇ ਪਾਸੇ ਕੰਗਨਾ ਰਣੌਤ ਦਾ ਇੱਕ ਬਿਆਨ ਲਗਾਤਾਰ ਸਰਕੂਲੇਟ ਹੋ ਰਿਹਾ। ਦਰਅਸਲ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਕੰਗਨਾ ਰਣੌਤ ਨੇ ਕੁਝ ਗੱਲਾਂ ਕਹੀਆਂ ਔਰ ਉਸ ਦੇ ਵਿੱਚ ਜ਼ਿਕਰ ਕੀਤਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ, ਔਰ ਇੱਥੋਂ ਤੱਕ ਗੱਲ ਕਹਿ ਦਿੱਤੀ ਗਈ ਕਿ ਏ ਕੇ ਸੰਤਾਲੀ ਰੱਖਣ ਵਾਲੇ ਸੰਤ ਨਹੀਂ ਹੁੰਦੇ। ਸਿੱਧੀ ਗੱਲ ਕਹੀ ਹੈ ਕਿ ਮੰਦਿਰ ਦੇ ਵਿੱਚ ਜਾਂ ਗੁਰਦੁਆਰੇ ਦੇ ਵਿੱਚ ਵੜ ਕੇ ਹਥਿਆਰਬੰਦ ਤਰੀਕੇ ਦੇ ਨਾਲ ਲੁੱਕ ਕੇ ਤੇ ਖਾਲਿਸਤਾਨ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਕੰਗਨਾ ਰਣੌਤ ਨੇ ਸਿੱਧੇ ਨਿਸ਼ਾਨੇ ਸਾਧੇ ਨੇ ਕਿ ਪੁਰਾਣੀਆਂ ਸਰਕਾਰਾਂ ਨੇ ਵੀ ਖਾਲਿਸਤਾਨ ਪੱਖੀਆਂ ਨੂੰ ਜਾਂ ਖਾਲਿਸਤਾਨ ਦੀ ਹਮਾਇਤ ਕਰਨ ਵਾਲਿਆਂ ਨੂੰ ਅੱਤਵਾਦੀ ਕਰਾਰ ਦੇ ਦਿੱਤਾ ਸੀ। ਔਰ ਪੰਜਾਬ ਨੂੰ ਲੈ ਕੇ ਸਿੱਧੀਆਂ ਟਿੱਪਣੀਆਂ ਕੰਗਨਾ ਰਣੌਤ ਕਰਦੀ ਨਜ਼ਰ ਆਈ ਹੈ। ਕਿਹਾ ਕਿ ਨੱਬੇ ਫੀਸਦੀ ਲੋਕ ਉਹ ਨੇ ਜਿਹੜੇ ਖਾਲਿਸਤਾਨ ਪੱਖੀਆਂ ਨੂੰ ਪੰਜਾਬ ਦੇ ਵਿੱਚ ਅੱਤਵਾਦੀ ਮੰਨਦੇ ਨੇ। ਔਰ ਇਸ ਮਾਮਲੇ ਨੂੰ ਲੈ ਕੇ, ਕੰਗਨਾ ਰਣੌਤ ਦੇ ਇਸ ਬਿਆਨ ਨੂੰ ਲੈ ਕੇ ਵਿਵਾਦ ਭਖਦਾ ਜਾ ਰਿਹਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਮਾਮਲੇ ਉੱਤੇ ਕੰਗਨਾ ਰਣੌਤ ਦਾ ਇਹ ਬਿਆਨ ਵੱਧ ਚੜ੍ਹ ਕੇ ਭੜਕਾਹਟ ਪੈਦਾ ਕਰਦਾ ਨਜ਼ਰ ਆ ਰਿਹਾ, ਖਾਸ ਕਰਕੇ ਸਿੱਖ ਆਗੂਆਂ ਦੇ ਵਿੱਚ ਜੋ ਪੰਜਾਬ ਅਤੇ ਦਿੱਲੀ ਦੇ ਵਿੱਚ ਵਸਦੇ ਨੇ। ਸਭ ਤੋਂ ਪਹਿਲਾਂ ਤਾਂ ਵਿਰਸਾ ਸਿੰਘ ਵਲਟੋਹਾ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ, ਇਸ ਗੱਲ ਦੀ ਪ੍ਰੋੜਤਾ ਕੀਤੀ ਹੈ ਔਰ ਕਿਹਾ ਕਿ ਕੰਗਨਾ ਰਣੌਤ ਨੂੰ ਇਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ। ਔਰ ਦੂਜੇ ਪਾਸੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਵੀ ਇਸ ਗੱਲ ਦੀ ਨਿਖੇਧੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕੰਗਨਾ ਰਣੌਤ ਇਹ ਬਿਆਨ ਸਿਰਫ ਔਰ ਸਿਰਫ ਆਪਣੀ ਫਿਲਮ ਦੀ ਪ੍ਰਮੋਸ਼ਨ ਵਾਸਤੇ ਦੇ ਰਹੀ ਹੈ। ਔਰ ਦੂਜੇ ਪਾਸੇ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਵੀ ਇਸ ਉੱਤੇ ਕੰਗਨਾ ਰਣੌਤ ਦੀ ਨਿਖੇਧੀ ਕੀਤੀ ਹੈ। ਤਾਂ ਦੱਸ ਦਈਏ ਕਿ ਸਿੱਖ ਆਗੂ ਵੱਧ ਚੜ੍ਹ ਕੇ ਕੰਗਨਾ ਰਣੌਤ ਦੇ ਇਸ ਬਿਆਨ ਦੇ ਖਿਲਾਫ ਖੜਦੇ ਨਜ਼ਰ ਆ ਰਹੇ ਨੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਲੈ ਕੇ ਕੰਗਨਾ ਰਣੌਤ ਦਾ ਦਿੱਤਾ ਇਹ ਬਿਆਨ ਭੜਕਾਹਟ ਪੈਦਾ ਕਰਦਾ ਨਜ਼ਰ ਆ ਰਿਹਾ। ਔਰ ਇਸ ਮਾਮਲੇ ਸੰਬੰਧੀ ਤੁਹਾਨੂੰ ਉਹ ਬਿਆਨ ਵੀ ਸੁਣਾਉਂਦੇ ਹਾਂ ਹਰਮੀਤ ਸਿੰਘ ਕਾਲਕਾ, ਪਰਮਜੀਤ ਸਿੰਘ ਸਰਨਾ ਦੇ, ਔਰ ਨਾਲ ਦੀ ਨਾਲ ਵਿਰਸਾ ਸਿੰਘ ਵਲਟੋਹਾ ਨੇ ਜਿਹੜੀ ਪੋਸਟ ਪਾਈ ਹੈ ਲਿਖ ਕੇ, ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਵਿਰਸਾ ਸਿੰਘ ਵਲਟੋਹਾ ਨੇ ਆਪਣੇ ਫੇਸਬੁੱਕ ਵਾਲ ਦੇ ਉੱਤੇ ਪੋਸਟ ਲਿਖ ਕੇ ਜਿਹੜੀ ਅਪਲੋਡ ਕੀਤੀ, ਉਹਦੇ ਵਿੱਚ ਕਿਹਾ ਕਿ ਨਿਊਜ਼ ਅਠਾਰਾਂ ਉੱਤੇ ਕੰਗਨਾ ਰਣੌਤ ਵੱਲੋਂ ਇੰਟਰਵਿਊ ਦੌਰਾਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਲਈ ਵਰਤੀ ਸ਼ਬਦਾਵਲੀ ਦਾ ਮੈਂ ਕਰੜਾ ਵਿਰੋਧ ਕਰਦਾ ਹਾਂ। ਜੇ ਇਹਦੇ ਘਰਦਿਆਂ 'ਚ ਇਹਨੂੰ ਰੋਕਣ ਦੀ ਜ਼ਰੂਰਤ ਹੈ ਨਹੀਂ ਤਾਂ ਘੱਟੋ ਘੱਟ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਹੀ ਇਸ ਨੂੰ ਸਿੱਖਾਂ ਦੇ ਧਾਰਮਿਕ ਜਜ਼ਬਾਤਾਂ ਦੇ ਨਾਲ ਖੇਡਣ ਤੋਂ ਰੋਕ ਲਵੇ। ਸੰਤ ਭਿੰਡਰਾਂਵਾਲਿਆਂ ਬਾਰੇ ਇਸ ਵੱਲੋਂ ਬੋਲੇ ਬੋਲ ਹਰ ਸਿੱਖ ਨੂੰ ਚੁਭਣ ਅਤੇ ਦੁੱਖ ਦੇਣ ਵਾਲੇ ਹਨ। ਸੰਤ ਭਿੰਡਰਾਂਵਾਲੇ ਕੌਣ ਸਨ ਤੇ ਸਿੱਖ ਕੌਮ ਵਿੱਚ ਉਹਨਾਂ ਦਾ ਕੀ ਸਥਾਨ ਹੈ, ਉਸ ਬਾਬਤ ਇਸ ਬੀਬੀ ਕੰਗਨਾ ਤੋਂ ਸਰਟੀਫਿਕੇਟ ਦੀ ਲੋੜ ਨਹੀਂ। ਇਸ ਨੂੰ ਇਸ ਵਰਗੀ ਹੋਰ ਜਿਨਸਾਂ ਨੂੰ ਸਪਸ਼ਟ ਕਰ ਦਈਏ ਕਿ ਸੰਤ ਭਿੰਡਰਾਂਵਾਲੇ ਸਿੱਖਾਂ ਲਈ ਇੱਕ ਸੰਤ, ਮਹਾਨ ਯੋਧੇ, ਮਹਾਨ ਸ਼ਹੀਦ ਅਤੇ ਵੀਹਵੀਂ ਸਦੀ ਦੇ ਮਹਾਨ ਸਿੱਖ ਹਨ। ਇਹ ਦਰਜਾ ਉਹਨਾਂ ਨੂੰ ਸਰਵਉੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੇ ਦਿੱਤਾ ਹੈ। ਸਾਫ਼ ਤੌਰ ਤੇ ਵਿਰਸਾ ਸਿੰਘ ਵਲਟੋਹਾ ਨੇ ਕੰਗਨਾ ਰਣੌਤ ਦੇ ਪਰਿਵਾਰ ਉੱਤੇ ਵੀ ਸਵਾਲ ਚੁੱਕੇ ਔਰ ਕਹਿ ਦਿੱਤਾ ਗਿਆ ਕਿ ਜੇ ਇਹਦੇ ਮਾਪਿਆਂ ਦੇ ਕੋਲੋਂ ਨਹੀਂ ਰੋਕਿਆ ਜਾ ਰਿਹਾ ਤਾਂ BJP ਦੇ ਵੱਲੋਂ ਇਸ ਨੂੰ ਨੱਥ ਪਾਉਣੀ ਚਾਹੀਦੀ ਹੈ ਔਰ ਇਸ ਨੂੰ ਰੋਕਿਆ ਜਾਣਾ ਚਾਹੀਦਾ। ਔਰ ਨਾਲ ਹੀ ਦੱਸ ਦਿੱਤਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸੰਤ ਅਖਾਉਣ ਦੇ ਵਾਸਤੇ ਇਹਦੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਔਰ ਵੱਡੀ ਗੱਲ, ਸਾਫ਼ ਤੌਰ ਦੇ ਉੱਤੇ ਇਸ ਦੇ ਖਿਲਾਫ ਐਕਸ਼ਨ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ। ਕੰਗਨਾ ਰਣੌਤ ਨੂੰ ਲੈ ਕੇ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਔਰ ਨਾਲ ਦੀ ਨਾਲ ਇਸ ਮਾਮਲੇ ਨੂੰ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੌਜੂਦਾ ਪ੍ਰਧਾਨ ਅਤੇ ਸਾਬਕਾ ਪ੍ਰਧਾਨ ਯਾਨੀ ਕਿ ਹਰਮੀਤ ਸਿੰਘ ਕਾਲਕਾ ਅਤੇ ਪਰਮਜੀਤ ਸਿੰਘ ਸਰਨਾ ਇਸ ਮਾਮਲੇ ਦੇ ਉੱਤੇ ਬੋਲਦੇ ਨਜ਼ਰ ਆਏ ਨੇ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਸ਼੍ਰੀ ਜੇਪੀ ਨੱਡਾ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਕੰਗਨਾ ਰਣੌਤ ਜਿਹੜੀ ਹਰ ਵਕਤ ਬਿਨਾਂ ਸੋਚੇ ਸਮਝੇ ਇੱਕ ਕੰਟਰੋਵਰਸੀ ਸਟੇਟਮੈਂਟਸ ਦਿੰਦੀ ਹੈ ਔਰ ਖਾਸ ਤੌਰ ਦੇ ਉੱਤੇ ਜਿਹੜਾ ਸਿੱਖ ਕੌਮ ਦੇ ਨਾਲ ਉਹ ਇੱਕ ਹੈਟਡਨੈਸ ਫੈਲਾ ਰਹੀ ਹੈ, ਉਹਦੇ ਦਿਲ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ ਸਿੱਖਾਂ ਦੇ ਪ੍ਰਤੀ, ਉਹ ਬਾਰ-ਬਾਰ ਕੈਮਰਿਆਂ ਦੇ ਉੱਤੇ ਲਿਆ ਕੇ ਸਿੱਖ ਕੌਮ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈ ਰੋਸ ਪ੍ਰਗਟ ਹੋ ਰਿਹਾ। ਔਰ ਮੈਂ ਕੰਗਨਾ ਜੀ ਨੂੰ ਵੀ ਕਵਾਂਗਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਬਿਆਨਬਾਜ਼ੀਆਂ ਦੇ ਰਹੇ ਹੋ, ਆਪਣੀ ਪਿਕਚਰ ਨੂੰ ਪ੍ਰਮੋਟ ਕਰਨ ਵਾਸਤੇ ਤੁਸੀਂ ਇਹ ਕੋਝੀ ਸਾਜ਼ਿਸ਼ ਸ਼ੁਰੂ ਕੀਤੀ ਹੋਈ ਹੈ। ਸਾਨੂੰ ਕੁਝ ਨਹੀਂ ਲੈਣਾ ਦੇਣਾ ਤੁਹਾਡੀ ਪਿਕਚਰ ਚੱਲੇ ਨਾ ਚੱਲੇ, ਉਹਦੇ 'ਚ ਹੈ ਕਿ ਨਹੀਂ ਹੈ। ਸਾਡਾ ਸਾਰਿਆਂ ਦਾ ਸਿੱਖ ਪੰਥ ਦਾ ਬਹੁਤ ਵੱਡਾ ਇੱਕ ਰੋਸ ਹੈ ਕਿ ਜਿਹਦੇ ਵਿੱਚ ਸਿੱਖਾਂ ਦੇ ਕਿਰਦਾਰ ਔਰ ਸਿੱਖਾਂ ਦੇ ਵੀਹਵੀਂ ਸਦੀ ਦੇ ਜਰਨੈਲ ਸੰਤ ਜਰਨੈਲ ਸਿੰਘ bhindrawala ਨੂੰ ਜਿਸ ਤਰੀਕੇ ਦੇ ਨਾਲ ਤੁਸੀਂ ਬਾਰ-ਬਾਰ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਕੱਲ੍ਹ ਵੀ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਸ਼ੋਅ ਦੇ ਉੱਤੇ ਕਿਹਾ ਕਿ ਸੰਤ ਜਰਨੈਲ ਸਿੰਘ bhindrawala ਆਤੰਕਵਾਦੀ ਸੀ ਔਰ ਉਹ ਖਾਲਿਸਤਾਨ ਦੀ ਮੰਗ ਕਰਦਾ ਸੀ। ਮੈਨੂੰ ਜੇ ਹਿਸਟਰੀ ਨਾਲ ਤੁਸੀਂ ਵੀ ਜਾਣੂ ਔਰ ਪਿਕਚਰ ਵੀ ਬਣਾਈ ਹੈ, ਤੁਸੀਂ ਕਹਿ ਰਹੇ ਹੋ ਉਹਦੇ 'ਚ ਕਿ ਅਸੀਂ ਮੈਂ ਬੜੇ ਹਿਸਟੋਰੀਅਨਸ ਦੇ ਨਾਲ ਬੈਠ ਕੇ ਪਿਕਚਰ ਬਣਾਈ ਹੈ, ਤੇ ਮੈਨੂੰ ਇੱਕ ਇਨਸੀਡੈਂਸ ਦੱਸ ਦੇਣ, ਸਰਕਾਰੀ ਰਿਕਾਰਡ ਦੱਸ ਦੇਣ ਕਿ ਜਿੱਥੇ ਸੰਤ ਜਰਨੈਲ ਸਿੰਘ bhindrawala ਨੇ ਖਾਲਿਸਤਾਨ ਦੀ ਮੰਗ ਕੀਤੀ ਹੋਏ। ਖਾਮਖਾਹ ਕਿਸੇ ਦੇ ਬਾਰ-ਬਾਰ ਇੱਕ ਗੱਲ ਕਰਕੇ ਉਹਦੇ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਸਤਿਕਾਰ ਹੈ ਸੰਤ ਜਰਨੈਲ ਸਿੰਘ ਦਾ ਔਰ ਉਹਨਾਂ ਦੇ, ਕਿਉਂਕਿ ਉਹ ਦਮਦਮੀ ਟਕਸਾਲ ਦੇ ਮੁਖੀ ਰਹੇ ਆ ਔਰ ਉਹ ਟਕਸਾਲ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਪਹਿਲਾ ਮੁਖੀ ਬਾਬਾ ਦੀਪ ਸਿੰਘ ਨੂੰ ਬਣਾਇਆ ਸੀ। ਸੋ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀਆਂ ਬਿਆਨਬਾਜ਼ੀਆਂ ਕਰ ਰਹੇ ਹੋ, ਉਹਦੇ ਵਿੱਚ ਸਿੱਖਾਂ ਦੇ ਵਿੱਚ ਤੇ ਰੋਸ ਹੈ, ਮਗਰ ਸਿੱਖਾਂ ਦੇ ਨਾਲ ਜਿਹੜਾ ਸਾਡੀ ਭਾਈਚਾਰਕ ਸਾਂਝ ਹੈ ਸਾਰੇ ਭਰਾਵਾਂ ਦੇ ਨਾਲ, ਜਿਹੜੀ ਇਸ ਦੇਸ਼ ਦੀ ਅਮਨ ਸ਼ਾਂਤੀ ਦੀ, ਉਹਦੇ ਵਿੱਚ ਬੜੀ ਵੱਡੀ ਠੇਸ ਪਹੁੰਚਦੀ ਹੈ। ਲੋਕ ਕਈ ਇਹਦਾ ਗਲਤ ਫਾਇਦਾ ਚੁੱਕ ਕੇ ਉਹਨੂੰ ਪ੍ਰਵੋਕ ਵੀ ਕਰਦੇ ਨੇ। ਸੋ ਇਸ ਕਰਕੇ ਤੁਹਾਨੂੰ ਬਾਰ-ਬਾਰ ਅਸੀਂ ਬੇਨਤੀ ਕਰ ਰਹੇ ਹਾਂ, ਤੁਹਾਡੀ ਪਿਕਚਰ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਜਿਹੜੇ ਜਿਹੜੀਆਂ ਉਹਦੇ ਵਿੱਚ ਆਬਜੈਕਸ਼ਨੇਬਲ ਸੀਨਸ ਨੇ ਉਹਨੂੰ ਕਟਾਓ ਔਰ ਆਪਣੀ ਪਿਕਚਰ ਚਲਾਓ, ਸਾਡਾ ਕੋਈ ਲੈਣਾ ਦੇਣਾ ਨਹੀਂ। ਮਗਰ ਤੁਸੀਂ ਇੱਕ ਕਿਰਦਾਰ ਦੀ ਖਿਲਾਫ ਬਾਰ-ਬਾਰ ਅਗਰ ਗੱਲਾਂ ਕਰੋਗੇ ਤੇ ਮੈਨੂੰ ਲੱਗਦਾ ਕਿ ਫਿਰ ਸਿੱਖ ਜਗਤ ਦੇ ਵਿੱਚ ਇਹਦਾ ਰੋਸ ਆਉਣਾ ਵੀ ਜਾਇਜ਼ ਹੋਏਗਾ। ਔਰ ਮੈਂ ਫਿਰ ਤੋਂ ਬੇਨਤੀ ਕਰਾਂਗਾ, ਕਿਉਂਕਿ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਸਾਨੂੰ ਬੜਾ ਉਹਨਾਂ ਦੇ ਬਾਰੇ ਸੋਚ ਸਮਝ ਕੇ ਅਸੀਂ ਸ਼ਬਦਾਂ ਦੀ ਇਸਤੇਮਾਲ ਕਰ ਰਹੇ ਹਾਂ, ਮਗਰ ਇਹੋ ਜਿਹੇ ਸ਼ਬਦਾਂ ਲਈ ਕੰਗਨਾ ਜੀ ਤੁਸੀਂ ਹੱਕਦਾਰ ਹੋ ਨਹੀਂ, ਮਗਰ ਸੰਗਤ ਨੇ ਤੁਹਾਨੂੰ ਚੁਣ ਕੇ ਭੇਜਿਆ। ਸੋ ਮੈਂ ਤੁਹਾਡੀ ਹਾਈ ਕਮਾਂਡ ਨੂੰ ਵੀ ਅਪੀਲ ਕਰਾਂਗਾ ਕਿ ਤੁਹਾਡੇ ਖਿਲਾਫ ਜਿਹੜਾ ਵੀ ਬੰਦਾ ਕਾਰਵਾਈ ਹੋਈ ਜ਼ਰੂਰ ਕਰਨੀ ਚਾਹੀਦੀ। ਦੇਖੋ, ਬਿਲਕੁਲ ਇਹਦੇ ਉੱਤੇ ਲੀਗਲ ਕਾਰਵਾਈ ਵੀ ਹੋਣੀ ਚਾਹੀਦੀ ਹੈ ਔਰ ਅਸੀਂ ਆਪਣੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਆਪਣੀ ਲੀਗਲ ਐਕਸਪਰਟਸ ਨਾਲ ਗੱਲ ਕਰਕੇ ਇਹਦੀ ਕਾਰਵਾਈ ਕਰਨ ਦੀ ਵੀ ਗੱਲ ਕਰਾਂਗੇ, ਇਹਨਾਂ ਨੂੰ ਨੋਟਿਸ ਵੀ ਭੇਜਾਂਗੇ ਔਰ ਜਿਹੜੀਆਂ ਇਹਨਾਂ ਕੋਲੋਂ ਕੋਈ ਇਹੋ ਜਿਹੇ ਪੁਖਤਾ ਸਬੂਤ ਨੇ ਉਹ ਜਨਤਕ ਕਰ ਦੇਣ। ਸਾਰਾ ਦਿਨ ਮੀਡੀਆ ਦੇ ਅੱਗੇ ਬੈਠ ਕੇ ਅਗਰ ਇਹੋ ਜਿਹੀਆਂ ਗੱਲਾਂ ਕਰਦੇ ਨੇ ਤਾਂ ਜਨਤਕ ਕਰ ਦੇਣ, ਮਗਰ ਬਾਰ-ਬਾਰ ਸਾਡੀ ਸਿੱਖ ਕੌਮ ਦੇ ਜਰਨੈਲਾਂ ਦੇ ਬਾਰੇ ਗਲਤ ਗੱਲ ਕਰਨਾ, ਗਲਤ ਸ਼ਬਦਾਵਲੀ ਇਸਤੇਮਾਲ ਕਰਨਾ, ਜਿਸ ਬੀਬੀ ਨੂੰ ਗੁਰਦੁਆਰੇ ਔਰ ਮੰਦਿਰ ਦੇ ਵਿੱਚ ਨਹੀਂ ਫਰਕ ਪਤਾ ਤੇ ਉਹ ਅੱਜ ਕਹੇ ਜੀ ਕਿ ਮੈਂ ਸਿੱਖ ਇਤਿਹਾਸ, ਆਪਣੇ ਦੇਸ਼ ਦੇ ਇਤਿਹਾਸ ਦੇ ਉੱਤੇ ਪਿਕਚਰ ਬਣਾ ਰਹੀ ਹਾਂ, ਤਾਂ ਮੈਂ ਸਮਝਦਾ ਕਿ ਕਿੰਨੀ ਕੁ ਉਹਦੀ ਸਮਝ ਹੈ, ਇਹ ਸਾਰਿਆਂ ਨੂੰ ਸਮਝ ਜਾਣੀ ਚਾਹੀਦੀ।
ਮੈਂ ਕੱਲ੍ਹ ਦਾ ਕੰਗਨਾ ਰਣੌਤ ਦਾ ਬਿਆਨ ਸੁਣ ਰਿਹਾ ਵਾਂ, ਜਿਹੜਾ ਨੇ ਉਹਨਾਂ ਨੇ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਬਾਰੇ ਲਫ਼ਜ਼ਾਂ ਦੀ ਵਰਤੋਂ ਕੀਤੀ ਹੈ। ਸੰਤ ਜਰਨੈਲ ਸਿੰਘ ਵਰਗਾ ਧਰਮੀ ਬੰਦਾ ਮੈਨੂੰ ਅੱਸੀ ਸਾਲ ਦੀ ਉਮਰ 'ਚ ਮੈਂ ਨਹੀਂ ਕੋਈ ਦੇਖਿਆ, ਜਿਹੜਾ ਬਚਨ ਦਾ ਪੂਰਾ ਸੀ। ਜੋ ਅਰਦਾਸ ਕੀਤੀ ਉਹ ਪੂਰੀ ਕੀਤੀ। ਭਾਵੇਂ ਖਿਆਲਾਤ ਮੇਰੇ ਬਹੁਤੇ ਨਹੀਂ ਸੀ ਮਿਲਦੇ, ਪਰ ਉਹਦੇ ਜਿਹੜੇ ਕਿਰਦਾਰ ਸੀ ਉਹ ਬਹੁਤ ਵੱਡਾ ਕਿਰਦਾਰ ਸੀ, ਜਿਹੜੇ ਬਹੁਤ ਘੱਟ ਬੰਦਿਆਂ 'ਚ ਹੁੰਦਾ ਹੈ। ਕੰਗਨਾ ਰਣੌਤ ਵਰਗੀ ਲੜਕੀ ਨੇ ਐਮਪੀ ਬਣ ਗਏ, ਪਰ ਉਹਨਾਂ ਨੂੰ ਅਕਲ ਨਹੀਂ ਆਈ ਹਾਲੇ ਤੱਕ ਵੀ ਕਿਸ ਇਸ ਸ਼ਖਸ ਬਾਰੇ ਕਿਹੜੇ ਲਫ਼ਜ਼ਾਂ ਦੀ ਵਰਤੋਂ ਕਰਨੀ ਹੈ, ਨਹੀਂ ਕਰਨੀ। ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਬਾਹਰੋਂ ਆ ਕੇ ਕਰਨ, ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਆਪਣੀ ਸਟੇਟ ਦੇ ਵਿੱਚ ਆਤੰਕ ਫੈਲਾਉਣ ਔਰ ਜ਼ੁਲਮ ਔਰ ਜ਼ਬਰ ਕਰਨ। ਸੰਤ ਜਰਨੈਲ ਸਿੰਘ ਨੇ ਇੱਕ ਧਾਰਮਿਕ ਬਿਰਤੀ ਵਾਲਾ ਸੀ, ਉਹ ਆਪਣੀ ਕੌਮ ਨੂੰ ਲੈ ਕੇ ਕੁਝ ਲੈ ਕੇ ਦੇਣਾ ਚਾਹੁੰਦਾ ਸੀ, ਪਰ ਸਮੇਂ ਦੀ ਸਰਕਾਰ ਨੇ ਉਹਦੀ ਪਰਸਨੈਲਿਟੀ ਨੂੰ ਪਛਾਣ ਲਿਆ ਸੀ। ਉਹ ਇਹ ਜਿਹੀ ਪਰਸਨੈਲਿਟੀ ਨੂੰ ਸਿੱਖ ਕੌਮ ਨਹੀਂ ਸੀ ਰਹਿਣ ਦੇਣਾ ਚਾਹੁੰਦੇ, ਜਿਹਦੇ ਕਰਕੇ ਉਹਦੀ ਸ਼ਹਾਦਤ ਹੋਈ। ਮੈਂ ਸਖਤ ਲਫ਼ਜ਼ਾਂ ਵਿੱਚ ਕੰਗਨਾ ਰਣੌਤ ਨੂੰ ਕਹਿੰਦਾ ਕਿ ਇਹ ਜਿਹੇ ਬਿਆਨ ਦੇਣ ਤੋਂ ਬਾਜ਼ ਆ ਜਾ, ਵਰਨਾ ਇਹਦੇ ਖਮਿਆਜੇ ਭੁਗਤਣੇ ਪੈਣਗੇ। ਅਸੀਂ ਜ਼ਬਰਦਸਤ ਮੁਜ਼ਾਹਰਾ ਸਾਨੂੰ ਜਦ ਵੀ ਮੌਕਾ ਮਿਲੇਗਾ ਤੇਰੇ ਖਿਲਾਫ ਕਰਾਂਗੇ। ਔਰ ਮੈਂ ਉਮੀਦ ਕਰਦਾ ਕਿ BJP ਔਰ ਉਹਨਾਂ ਦੀ ਸਰਕਾਰ ਉਸਦੇ ਕੋਲੋਂ ਇਹਨਾਂ ਲਫ਼ਜ਼ਾਂ ਦੀ ਵਾਪਸੀ ਕਰਵਾਏਗੀ।